ਦੇਖੋ, ਜਿਹੜੀ ਇਹ ਅੱਜ ਸਾਡੀ ਮਹਾਪੰਚਾਇਤ ਆ, ਜਿੱਥੇ ਭਾਰਤ ਦੇ ਵਿੱਚ ਅਸੀਂ ਮੀਟਿੰਗ ਕਰਕੇ ਟੋਟਲ ਭਾਰਤ ਦੇ ਵਿੱਚ ਅਸੀਂ ਜਿਹੜੀਆਂ ਇਹ ਮਹਾਪੰਚਾਇਤਾਂ ਕਰਾਉਣੀਆਂ, ਜਿੱਥੇ ਦੋ ਪੰਚਾਇਤਾਂ ਸਾਡੀਆਂ ਜਿਹੜੀਆਂ ਪਹਿਲਾਂ ਮਹਾਪੰਚਾਇਤਾਂ ਬਾਹਰਲੀਆਂ ਸਟੇਟਾਂ 'ਚ ਹੋਈਆਂ, ਤੇ ਜਿਹੜੀ ਕੱਲ ਮਹਾਪੰਚਾਇਤ ਸੀ ਉਹ BKU ਏਕਤਾ ਸਿੱਧੂਪੁਰ ਵੱਲੋਂ ਸੀਗੀ ਸਰਾਭੇ ਪਿੰਡ ਦੇ ਵਿੱਚ, ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਪਿੰਡ। ਜਿਹੜੀ ਆ ਦੂਜੀ ਮਹਾਪੰਚਾਇਤ ਆ, ਇਹ ਕੇਵਲ ਤੇ ਕੇਵਲ ਦਾਣਾ ਮੰਡੀ ਮੋਗਾ ਵਿਖੇ BKU Khosa ਵੱਲੋਂ ਸੀ। ਇਹ ਮਹਾਪੰਚਾਇਤਾਂ ਸਾਡਾ ਕਰਾਉਣ ਦਾ ਮਹਾਮੰਤਵ ਕੀ ਆ? ਕਿਉਂਕਿ ਜੇ ਮੈਂ ਅੱਜ ਗੱਲ ਕਰਾਂ ਕੇਂਦਰ ਸਰਕਾਰ ਦੀ ਹੋਵੇ ਚਾਹੇ Punjab ਸਰਕਾਰ ਦੀ ਹੋਵੇ, ਜੇ ਮੈਂ Punjab ਸਰਕਾਰ ਦੀ ਗੱਲ ਦੱਸਾਂ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਿਹੜਾ ਅਸੀਂ ਨਸ਼ਾ 7 ਦਿਨਾਂ 'ਚ ਖਤਮ ਕਰ ਦਿਆਂਗੇ, ਤੇ ਜੇ ਮੈਂ ਅੱਜ ਗੱਲ ਕਰਾਂ ਨਸ਼ਾ 90% ਜਿਹੜਾ ਜਿੱਥੋਂ ਮਰਜ਼ੀ ਲੈ ਲਓ, ਇੰਨਾ ਨਸ਼ਾ ਹੋ ਗਿਆ। ਜੇ ਮੈਂ ਗੱਲ ਕਰਾਂ ਇੱਕ ਘੰਟੇ ਦੇ ਵਿੱਚ ਜਿਹੜੇ ਤਿੰਨ ਜਿਹੜੇ ਮਤਲਬ ਨਸ਼ੇ ਦੀ ਭੇਟ ਜਿਹੜੇ ਸਾਡੇ ਜਿਹੜੇ ਮਤਲਬ ਯੰਗ ਏਜ ਬੇਟੇ ਨੇ ਉਹ ਨਸ਼ੇ ਦੀ ਭੇਟ ਚੜ੍ਹ ਜਾਂਦੇ ਨੇ। ਤੇ ਜੇ ਮੈਂ ਗੱਲ ਕਰਾਂ ਸਾਰੇ ਭਾਰਤ ਦੀ, ਜਿਹਦੇ ਵਿੱਚ 5 ਕਿਸਾਨ ਇੱਕ ਘੰਟੇ ਬਾਅਦ ਸੁਸਾਈਡ ਕਰ ਜਾਂਦੇ ਨੇ। ਇਹਦਾ ਮੰਤਵ ਕੀ ਆ? ਕਿਉਂਕਿ ਜਿੰਨੀਆਂ ਵੀ ਸਰਕਾਰਾਂ 'ਚ ਰਾਜ ਸਰਕਾਰਾਂ ਹੋਣ ਤੇ ਕੇਂਦਰ ਸਰਕਾਰ ਹੋਣ, ਕਿਸਾਨਾਂ ਨੂੰ ਅੱਖੋਂ ਪਰੋਖੇ ਕੀਤਾ ਹੋਇਆ ਔਰ ਉਹ ਕੁੰਭਕਰਨੇ ਦੀ ਨੀਂਦ ਸੁੱਤੀਆਂ ਹੋਈਆਂ। ਅਸੀਂ ਉਹਨਾਂ ਨੂੰ ਜਗਾਉਣ ਦੇ ਲਈ ਤੇ ਉਹਨਾਂ ਨਾਲ ਲੜਾਈ ਲੜਨ ਲਈ ਜਿਹੜੀ ਅੱਜ ਮਹਾਪੰਚਾਇਤ ਦੇ ਵਿੱਚ ਇੱਕ ਬਹੁਤ ਵੱਡਾ ਅਸੀਂ ਜਿਹੜਾ ਇੱਕ ਧਾਰਨ ਕੀਤਾ ਕਿ 26 ਜਿਹੜੀ ਸਾਡੀ ਫਰਵਰੀ ਆ, ਉਹ ਦਿੱਲੀ ਦੀ ਤਰਜ਼ ਅੱਗੇ ਸੰਘਰਸ਼ ਲੜਿਆ ਸੀ, ਹੁਣ ਵੀ ਅਸੀਂ ਸੰਘਰਸ਼ ਲੜਾਂਗੇ। ਤੇ ਉਹ ਜਿਹੜੀਆਂ ਮੰਗਾਂ ਸਾਡੀਆਂ MSP ਦਾ ਕਾਨੂੰਨ ਆ, ਕਰਜ਼ਾ ਮੁਕਤੀ ਆ। ਜੇ ਮੈਂ ਗੱਲ ਕਰਾਂ 13 ਮਾਰਚ 2013 ਦੀ, ਅਸੀਂ ਜੰਤਰ ਮੰਤਰ ਤੇ ਇੱਕ ਬਹੁਤ ਵੱਡੀ ਲੜਾਈ ਲੜੀ ਸੀ। ਉੱਥੇ ਮਨਮੋਹਨ ਸਿੰਘ ਦੀ ਸਰਕਾਰ ਦਾ ਇੱਕ ਵੀ ਆਗੂ ਮੈਮੋਰੰਡਮ ਲੈਣ ਨਹੀਂ ਆਇਆ Congress ਦਾ। ਜਦੋਂ 20 ਮਾਰਚ ਨੂੰ ਰਾਜਨਾਥ ਸਿੰਘ ਸਾਡੀ ਸਟੇਜ ਤੇ ਦਾਸ ਦੇ ਕੋਲੇ ਖੜ ਕੇ ਬੋਲਿਆ ਸੀ, ਸਾਡੀ ਸਰਕਾਰ ਲਿਆਓ, ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੇ ਕਰਜ਼ੇ ਜਿੱਥੇ ਸਰਕਾਰ ਬਣ ਗਈ ਦੂਜੇ ਦਿਨ ਲਾਗੂ ਕਰਾਂਗੇ। ਤੇ ਉਹ ਜਿਹੜੀ ਸਾਡੀ ਮੰਗ ਸੀ ਅੱਜ ਤਾਈਂ ਪੂਰੀ ਨਹੀਂ ਹੋਈ। ਉਹ ਮੰਗ ਤਾਂ ਕੀ ਪੂਰੀ ਕਰਨੀ ਸੀ, ਜਿੱਥੇ ਤਿੰਨ ਕਾਨੂੰਨ ਬਣਾ ਕੇ ਮੋਦੀ ਸਰਕਾਰ ਨੇ ਜਿਹੜਾ ਸਾਨੂੰ 1.5 ਸਾਲ ਸੰਘਰਸ਼ ਕਰਨਾ ਪਿਆ ਬਾਰਡਰਾਂ ਤੇ, ਤੇ ਉਹਦੇ ਵਿੱਚ 734 ਕਿਸਾਨ ਬੀਬੀਆਂ ਜਿਹੜੀਆਂ ਸ਼ਹੀਦ ਹੋ ਗਈਆਂ, ਤੇ ਉਹਨਾਂ ਸ਼ਹੀਦਾਂ ਦੀ ਬਦੌਲਤ ਮੋਦੀ ਸਰਕਾਰ ਦਾ ਜਿਹੜਾ ਧੌਣ ਦਾ ਕਿੱਲਾ ਸੀ ਉਹ ਕੱਢਣਾ ਪਿਆ ਕਿਸਾਨਾਂ ਨੂੰ। ਕਿਉਂਕਿ ਇਹ ਜਿਹੜੇ ਕਿਸਾਨ ਨੇ ਇਹਨਾਂ ਨੂੰ ਅੱਜ ਅਸੀਂ ਇਸ ਮੰਚ ਤੋਂ ਇਹ ਦੱਸਣ ਲਈ ਕੀਤੀ ਮਹਾਪੰਚਾਇਤ, ਕਿਸਾਨ ਵੀਰੋ, ਚਾਹੇ Punjab ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਤੁਸੀਂ ਸਰਕਾਰਾਂ ਤੋਂ ਝਾਕ ਨਾ ਕਰੋ, ਕੇਵਲ ਤੇ ਕੇਵਲ ਲੜਾਈ ਤੁਹਾਨੂੰ ਆਪਦੇ ਮੋਢਿਆਂ ਤੇ ਲੜਨੀ ਪੈਣੀ, ਚਾਹੇ ਅੱਜ ਲੜ ਲਓ ਤੇ ਚਾਹੇ ਕੱਲ੍ਹ ਲੜ ਲਓ।
ਮਹਾਪੰਚਾਇਤ ਕਿਸਾਨ ਯੂਨੀਅਨ ਨੇ ਜਿਹੜੀ ਇੱਥੇ ਮੀਟਿੰਗ ਸੱਦੀ ਮੋਗੇ 'ਚ, ਉਹਦੇ 'ਚ ਇਸ ਕਰਕੇ ਅੱਜ ਆਏ ਸੀ, ਇਹਨਾਂ ਨੂੰ ਸਾਰਿਆਂ ਨੂੰ ਮਹਿਸੂਸ ਹੋਵੇ ਕਿ ਅਸੀਂ ਇਹਨਾਂ ਦੀ ਸਪੋਰਟ ਤੇ ਆ, ਕਿਉਂਕਿ ਕਿਸਾਨ ਯੂਨੀਅਨ ਹਮੇਸ਼ਾ ਸਾਡੇ ਪੰਥਕ ਕਾਰਜਾਂ 'ਚ ਮੋਢੇ ਨਾਲ ਮੋਢਾ ਮਿਲਾ ਕੇ ਚੱਲੀ ਆ ਤੇ ਸਾਥ ਦਿੱਤਾ ਪੂਰਾ। ਤੋ ਅਸੀਂ ਵੀ ਇਹਨਾਂ ਦੇ ਜਿਹੜੀਆਂ ਡਿਮਾਂਡ ਨੇ, ਹੱਕੀ ਡਿਮਾਂਡ ਨੇ, ਉਹਨਾਂ ਦੀ ਪੂਰਾ ਜਿੰਨਾ ਵੀ ਮੋਰਚਾ ਲੱਗਾ ਉੱਥੇ ਸਹਿਯੋਗ ਕਰਦੇ ਰਹੇ ਤੇ ਅਗਾਂਹ ਵੀ ਕਰਦੇ ਰਹਾਂਗੇ। ਸਾਡੇ ਵੱਲੋਂ ਜਿਸ ਤਰ੍ਹਾਂ ਜਦੋਂ ਵੀ ਇਹ ਡਿਮਾਂਡ ਕਰਨਗੇ ਕੋਈ ਵੀ ਇੱਥੇ ਮੋਰਚਾ ਲੱਗਾ ਸਾਡਾ ਸਹਿਯੋਗ ਕਰੋ, ਬਿਲਕੁਲ ਕਰਾਂਗੇ, ਪ੍ਰਚਾਰ ਵੀ ਕਰਾਂਗੇ ਔਰ ਇਹਨਾਂ ਤੋਂ ਸਹਿਯੋਗ ਲਵਾਂਗੇ ਵੀ। ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਆ ਰਹੀਆਂ, ਅਸੀਂ ਇਹਨਾਂ ਸਾਰੇ ਕਿਸਾਨ ਭਰਾਵਾਂ ਤੋਂ ਸਹਿਯੋਗ ਲਵਾਂਗੇ ਕਿ ਘਰ ਘਰ ਜਾ ਕੇ ਵੋਟਾਂ ਆਪਣੀਆਂ ਬਣਾਉਣ। ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਜਿਹੜੀਆਂ ਚੰਗੇ ਢੰਗ ਨਾਲ ਨਹੀਂ ਬਣ ਰਹੀਆਂ, ਉਹਦੇ ਲਈ ਸਾਨੂੰ ਸਹਿਯੋਗ ਦੇਣ ਤੇ ਅਸੀਂ ਸਾਰੀਆਂ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾ ਕੇ ਇਹ ਜਿਹੜੀ ਲੜਾਈ ਦਾ ਮੈਦਾਨ ਉਹਨੂੰ ਜਿੱਤ ਪ੍ਰਾਪਤ ਕਰਨ ਲਈ ਯਕੀਨੀ ਬਣਾਈਏ।